ਆ ਲੈ ਲਓ ਆਪਣੇ ਫਰੈਸ਼ VIP ਜਾਂ ਉਹ ਸਫਾਰੀ ਦਾ ਉਹ ਪਿਆ 250 ਦਾ ਸੈਕਿੰਡ ਸਾਈਜ਼। ਇਹਦੇ ਨਾਲ ਹੀ ਸਾਰੀ ਬ੍ਰੈਡ ਦਾ ਫੈਬਰਿਕ।
ਇਹਨਾਂ ਨੂੰ ਆਪ ਹੀ ਚਾਹੀਦਾ।
ਤੇ ਹਾਂਜੀ, ਇੱਧਰ ਆਪਾਂ ਟੈਚੀ ਲੈ ਲਏ ਸੀ ਦੋ, ਤੇ ਇੱਧਰ ਮੈਂ ਬੈਠੀ ਮਜ਼ਾਕ ਕਰ ਰਹੀ, ਮੈਂ ਪਹਿਲਾਂ ਮੇਰੀਆਂ ਫੋਟੋਆਂ ਖਿੱਚੋ, ਫਿਰ ਆਪਾਂ ਚੱਲਾਂਗੇ। ਤੇ ਇੱਧਰ ਅਵਤਾਰ ਬਿੱਲ ਵਗੈਰਾ ਸਾਰਾ ਕੁਝ ਚੈੱਕ ਕਰ ਰਹੇ ਸੀ ਤੇ ਮੈਂ ਬਸ ਬੈਠੀ ਮਜ਼ਾਕ ਕਰ ਰਹੀ ਸੀ। ਤੇ ਇਹ ਆਪਾਂ ਇੱਧਰੋਂ ਸੰਗਰੂਰ ਐਮਾਜ਼ੋਨ ਤੋਂ ਲਏ ਨੇ। ਤੇ ਹਾਂਜੀ, ਆਪਾਂ ਨੇ ਸੂਟਕੇਸ ਦੋ ਲੈ ਲਏ ਸੀ ਸਿਮਰਨ ਵਾਸਤੇ, ਤੇ ਸਿਮਰਨ ਦੀ ਸ਼ਾਪਿੰਗ ਹੋ ਗਈ ਹੈ ਸ਼ੁਰੂ ਕੈਨੇਡਾ ਜਾਣ ਵਾਸਤੇ। ਤੇ ਇੱਧਰ ਆਪਾਂ ਦੋ ਟੈਚੀ ਲਏ ਸੀ, ਤੇ ਪਿੱਛੇ ਨਾ ਮਿਊਜ਼ਿਕ ਚੱਲ ਰਿਹਾ ਸੀ, ਮੈਂ ਕਾਪੀਰਾਈਟ ਆ ਜਾਣਾ। ਤੇ ਸਿਮਰਨ ਕਹਿ ਰਹੀ, ਪਾਪਾ ਗੱਡੀ ਮੋੜ ਕੇ ਲਿਆਓ, ਤੇ ਇੱਥੋਂ ਹੀ ਰੱਖ ਲੈਂਦੇ ਹਾਂ, ਗੱਡੀ ਸਾਡੀ ਅੱਗੇ ਖੜੀ ਸੀ। ਤੇ ਗਗਨ ਸਾਡੇ ਨਾਲ ਆਈ ਸੀ। ਇਹ ਸਾਡੀ ਸ਼ਾਪਿੰਗ ਕੀਤੀ ਹੋਈ ਸੀ ਆਪਾਂ ਨੇ, ਦੀਵਾਲੀ ਵਾਲੇ ਦਿਨ ਸ਼ਾਪਿੰਗ ਕਰਨ ਆਏ ਸੀ ਆਪਾਂ। ਤੇ ਗਗਨ ਕਹਿ ਰਹੀ ਹੈ ਚਲੋ ਛੇਤੀ ਚੱਲੀਏ, ਤੇ ਅਸੀਂ ਅੱਗੇ ਨੂੰ ਚੱਲ ਪਏ ਹਾਂ, ਅੱਗੇ ਗੱਡੀ ਖੜੀ ਆਪਣੀ। ਸਿਮਰਨ ਪਾਪਾ ਸਭ ਤੋਂ ਅੱਗੇ। ਇੱਧਰ ਸਿਮਰਨ ਦੀ ਸ਼ਾਪਿੰਗ ਸਟਾਰਟ ਹੋ ਗਈ ਹੈ। ਇੱਧਰ ਆਪਾਂ ਦੋ ਸੂਟਕੇਸ ਲਿਆਏ ਸੀ, ਤੇ ਇੱਕ ਆਹ ਕਲਰ ਲਿਆਂਦਾ ਸੀ ਤੇ ਇੱਕ ਆਹ ਕਲਰ ਲਿਆਂਦਾ, ਤੇ ਇੱਕ ਇਹਦੇ ਵਿੱਚ ਛੋਟਾ, ਉਹ ਮੈਂ ਬਾਅਦ ਚ ਤੁਹਾਨੂੰ ਖੋਲ ਕੇ ਦਿਖਾਵਾਂਗੀ। ਬਸ ਹੁਣ ਹੌਲੀ ਹੌਲੀ ਸਿਮਰਨ ਦੀ ਕੈਨੇਡਾ ਜਾਣ ਦੀ ਕਰਦੇ ਹਾਂ ਤਿਆਰੀ। ਹਾਂਜੀ, ਹੋ ਗਏ ਰੈਡੀ ਬੇਟਾ ਜੀ?
ਹਾਂਜੀ, ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਗੁੱਡ ਆਫਟਰਨੂਨ ਸਾਰਿਆਂ ਨੂੰ, 1 ਵੱਜ ਚੁੱਕਿਆ ਤੇ ਮੈਂ ਹੋ ਗਈ ਹਾਂ ਰੈਡੀ, ਇੱਧਰ ਮੰਮਾ ਵੀ ਰੈਡੀ ਹੋ ਗਏ ਸਾਰੇ। ਤੇ ਹੁਣ ਆਪਾਂ ਸੋਚ ਰਹੇ ਸੀ ਵੀ ਸ਼ਾਪਿੰਗ ਕੀਤੀ ਜਾਵੇ ਕੈਨੇਡਾ ਦੀ, ਕਿਉਂਕਿ ਮੈਂ ਜਾਣਾ ਕੈਨੇਡਾ ਤੇ ਜਨਵਰੀ ਜਾਣਾ ਹੈ, ਪਰ ਹੁਣ ਤੋਂ ਹੀ ਸ਼ੁਰੂ ਸ਼ੁਰੂ ਹੌਲੀ ਹੌਲੀ ਸ਼ਾਪਿੰਗ ਕਰਾਂਗੇ।
ਹਾਂ, ਤੇ ਜਿਵੇਂ
ਹੁਣ ਮੇਰੀ ਸੈਕੰਡ ਸ਼ਾਪਿੰਗ ਹੈ। ਪਹਿਲਾਂ ਅਸੀਂ ਲੈ ਲਏ ਸੀਗੇ ਸੂਟਕੇਸ ਵਗੈਰਾ, ਤੇ ਹੁਣ ਅਸੀਂ ਲਵਾਂਗੇ ਆਪਣੀ ਬੈੱਡ ਸ਼ੀਟਸ ਹੋ ਗਈਆਂ, ਬਲੈਂਕਟ ਹੋ ਗਿਆ, ਉੱਪਰ ਟਾਵਲ ਵਗੈਰਾ, ਇਹੋ ਜਿਹਾ ਛੋਟਾ ਮੋਟਾ ਸਮਾਨ, ਛੋਟਾ ਮੋਟਾ ਤਾਂ ਨਹੀਂ, ਮੋਟਾ ਮੋਟਾ ਸਮਾਨ ਹੈ ਇਹ।
ਟਾਵਲ ਵਗੈਰਾ।
ਉਸ ਤੋਂ ਬਾਅਦ ਆਪਾਂ ਕਲੋਜ਼ ਦੀ ਬਾਅਦ ਸ਼ਾਪਿੰਗ ਕਰਾਂਗੇ। ਹੁਣ ਆਪਾਂ ਚੱਲੇ ਸੀਗੇ ਬੈੱਡ ਸ਼ੀਟ ਲੈਣ, ਤੁਹਾਨੂੰ ਦਿਖਾਉਣੇ ਆ ਬੈੱਡ ਸ਼ੀਟਸ।
ਤੇ ਇਹ ਵਲੌਗ ਦੇ ਵਿੱਚ ਹੀ ਜਿਹੜੀ ਆਪਾਂ ਸ਼ਾਪਿੰਗ ਕਰਾਂਗੇ, ਇਹਦੇ ਵਲੌਗ ਦੋ ਆ ਜਾਣ, ਤਿੰਨ ਆ ਜਾਣ, ਤੇ ਇਹੀ ਕੰਟੀਨਿਊ ਕਰੀ ਜਾਵਾਂਗੇ ਜੋ ਵੀ ਛੋਟੀ ਮੋਟੀ ਸ਼ਾਪਿੰਗ ਹੋਈ। ਤੇ ਤੁਸੀਂ ਵਲੌਗ 'ਚ ਬਣੇ ਰਹੋ, ਲਾਈਕ ਕਰਿਓ, ਸ਼ੇਅਰ ਕਰਿਓ। ਸਿਮਰਨ ਨੇ ਕੈਨੇਡਾ ਜਾਣਾ ਤੇ ਇਹਨੂੰ ਬੈਸਟ ਵਿਸ਼ੇਸ ਦਿਓ ਜ਼ਰੂਰ। ਚਲਿਏ?
ਹਾਂਜੀ।
ਚਲੋ ਫਿਰ, ਰੈਡੀ ਹੋ ਨਾ?
ਹਾਂਜੀ।
ਬਸ ਚੱਕੋ ਬੇਟਾ ਸਕੂਟੀ, ਚਾਬੀ ਲੈ ਲਓ।
ਮੈਨੂੰ ਗਰਮ ਚੀਜ਼ ਦੇ ਦਿਓ ਮਾਂ, ਉੱਤੇ ਮੂੰਹ ਤੇ ਬੰਨਣਾ ਆਂਦੇ ਠੰਡ ਲੱਗਦੀ ਜਾਂਦੀ।
ਹਾਂ, ਲੈ ਲਓ, ਕੈਪ ਲੈ ਲਓ।
ਕੈਪ ਨਹੀਂ।
ਵੀ ਆਹ ਗਲਤ ਹੈ ਨਹੀਂ ਕੰਮ।
ਇਹ ਵੀ ਬਹੁਤ ਅਮਨ ਆਹੀ
ਇਹਦੇ ਉੱਪਰ ਗੁਲਾਬ ਵੀ ਚੜ ਸਕਦੇ ਹੋ ਤੁਸੀਂ।
ਗੁਲਾਬ ਵੀ ਚੜ
ਜ਼ਿਆਦਾ ਠੰਡ ਲੱਗਦੀ ਆਪਾਂ ਨੂੰ, ਗੁਲਾਬ ਚੜ ਲਓ।
ਬਸ ਠੀਕ ਹੈ।
ਜ਼ਿਆਦਾ ਇਹਨਾਂ ਨੇ ਪਤਾ ਨਹੀਂ ਕਿੱਥੋਂ ਸ਼ਾਪਿੰਗ ਕਰ, ਉਹ ਵਿਚਾਰੇ ਦੀਆਂ ਲੱਤਾਂ ਬਾਹਰ ਨਿਕਲ ਜਾਂਦੀਆਂ ਨੇ, ਇਕੱਠੀਆਂ ਕਰਕੇ ਪੈਂਦਾ ਹੁਣ ਰਜਾਈ।
ਹੋਰ ਜਾਈ ਭਾਜੀ ਦੋਸਤਾ, ਇਹਦਾ ਵੀ ਸਾਈਜ਼ ਬਹੁਤ ਖੁੱਲਾ ਹੈ ਵੀ।
ਇੱਕ ਦੋ ਕੀ ਆਏ ਨੇ।
ਇਹ ਵੀ ਸਾਈਜ਼ ਬਹੁਤ ਖੁੱਲਾ ਹੈ।
ਵੀ ਜ਼ਿਆਦਾ ਕਲਰ।
ਆ ਮੈਂ ਤਾਂ ਘੜੀ ਮੁੜੀ ਆ ਸੀ।
ਇਹਨੂੰ ਕੱਢ।
ਜਿਹੜੀ ਆਪਾਂ ਕਿੰਗ ਸਾਈਜ਼ ਬੈੱਡ ਸ਼ੀਟ ਲੈਣਾ ਨਾ।
ਆ ਦੇਖੋ ਜੀ, ਇਹ ਕਿੰਗ ਸਾਈਜ਼ ਹੈ।
ਕੈਨੇਡਾ ਸ਼ਾਪਿੰਗ। ਓ ਵਾਓ, ਆਹ ਤਾਂ ਬਹੁਤ ਖੁੱਲਾ ਸਾਈਜ਼ ਹੈ।
ਇਹ ਬਹੁਤ ਵੱਡੀ ਹੈ।
ਰਾਜਨ ਤਾਂ ਇਹੋ ਜਿਹੀ ਚਾਹੀਦੀ ਹੈ ਤਾਂ ਇਕੱਠੀ ਕਰਕੇ ਪੈ ਜੇ।
ਹਾਂ,
ਤਾਂ ਹੀ ਤੁਹਾਨੂੰ ਦਿਖਾਈ ਹੈ ਤਾਂ।
ਇਹ ਤਾਂ ਬਹੁਤ ਵਧੀਆ ਚੀਜ਼ ਹੈ ਇਹ।
ਕਿੱਧਰੋਂ ਮਾਰੇ ਸੀ? ਤੇ 10 ਬੰਦੇ ਪਏ ਹੋਣ ਮੇਰੇ ਵਰਗੇ।
ਇਹ ਤੁਹਾਨੂੰ ਆ ਮਿਲੂਗੀ, ਮੇਰੀ ਗਾਰੰਟੀ ਹੈ, ਮੇਰੀ ਕੋਈ ਦੁਕਾਨਦਾਰ ਨਹੀਂ ਰੱਖਦਾ।
ਠੀਕ ਹੈ। ਨਹੀਂ, ਸਿਮੂ ਨੇ ਐਡੀ ਕਰਨੀ ਹੈ।
ਨਹੀਂ ਨਹੀਂ, ਮੈਂ ਤਾਂ ਐਡੀ ਕੁ ਠੀਕ ਰਹੂਗੀ।
ਨਹੀਂ, ਇਹ ਤਾਂ ਇਹਨਾਂ ਨੂੰ ਦਿਖਾਈ ਹੈ ਮੈंने।
ਹਾਂ, ਨਹੀਂ ਨਹੀਂ, ਤਾਂ ਇਹਨਾਂ ਨੇ ਆਈਡੀਆ ਦਿਖਾਇਆ ਵੀ ਜਿਵੇਂ ਰਾਜੇ ਵਾਸਤੇ, ਆਪਣਾ ਘਰ ਵਾਸਤੇ ਵੀ ਠੀਕ ਆ, ਆਪਣੇ ਇਹੋ ਜਿਹਾ ਲਏ ਬੈੱਡ।
ਇਹ ਤਾਂ ਆਪਣੇ ਘਰਾਂ ਵਾਸਤੇ ਵੀ ਠੀਕ ਹੈ। ਹੂੰ। ਬਾਅਦ 'ਚ। ਤੇ ਇੱਧਰ ਰਜਾਈ ਲੱਗਿਆ ਦੇਖਣ, ਗਰਮ ਹੋਵੇ।
ਬੇਟਾ ਤੂੰ ਇੱਧਰ ਹੋ ਜਾ, ਕਹਿੰਦਾ ਮੋਬਾਈਲ ਤੇ ਵੱਜ ਕੇ ਗਿਰ ਜਾਂਦਾ ਕਈ ਵਾਰ।
ਪਤਾ ਖੜਾ ਹੋ ਤੂੰ ਬੜਾ ਬੈ
ਅੱਗੇ ਕਹਿੰਦਾ ਕਿੱਥੇ ਲੈ ਕੇ ਆਈ ਜਾ ਰਹੇ, ਮੈਨੂੰ ਮਰਵਾਤਾ ਗੇਮ 'ਚ।
ਹਾਂ,
ਦੇਖ ਨੂੰ ਦੇਖ
ਕੀ ਆ?
ਯਾਰ, ਰਾਜੇ ਨੂੰ ਹਲਕੀ ਰਜਾਈ ਗਈ ਹੋਈ ਹੈ।
ਹੂੰ।
ਮੈਂ ਤਾਂ ਕਹਿੰਦੀ ਹਾਂ ਤੂੰ ਉੱਥੇ ਜਾਣਾ ਨਹੀਂ ਤਾਂ ਨਹੀਂ ਪੁੱਤ, ਮਾਮੂ ਕਹਿੰਦਾ ਲੱਤਾਂ
ਇੱਥੇ ਘੱਟ ਠੰਡ ਪੈਂਦੀ ਆ।
ਇਹ ਨਾਲ ਦੀ ਦੇਖਿਓ ਗੁੜੀਆ,
ਨਿਕਲ ਜਾਣੀਆਂ ਸੀ ਬਾਹਰ ਉਹਦੀਆਂ।
ਕਰ ਰਹੇ ਹੋ ਮਤਲਬ ਕੰਮ
ਬੈੱਡ ਸ਼ੀਟ,
ਬੈੱਡ ਸ਼ੀਟ।
ਦੇਖ ਲਓ, ਕੰਮ ਆਏਗਾ।
ਦੋ ਪਿੱਲੋ ਕਵਰ ਤੇ ਨਾਲ ਰਜਾਈ ਨਾਲ।
ਅਮਨ ਉਹੀ ਗੱਲ ਸੀ ਨਾ।
ਲਓ ਜੀ, ਸਿਮੂ ਦੀ ਸ਼ਾਪਿੰਗ ਕਰਨ ਵਾਸਤੇ ਸਾਡੀ ਸਾਰੀ ਟੀਮ ਪਹੁੰਚ ਚੁੱਕੀ ਹੈ। ਆਜੋ ਆਜੋ, ਫਟਾਫਟ ਆਜੋ। ਬੂਟ ਲੈਣੇ ਨੇ ਹੈ।
ਮੈਂ ਤਾਂ ਨਹੀਂ ਲੈਣਾ, ਦੀਦੀ ਨੇ ਲੈਣੇ ਨੇ।
ਚਲੋ, ਸੋਹਣਾ ਲੱਗ ਰਿਹਾ। ਇੱਧਰ ਆ ਮੇਰੇ ਵੱਲ। ਪਿਆ ਕਲਰ ਇੱਕ ਉਹ ਬਲੂ ਹੈ, ਉਹ ਦੇਖ ਲਈ ਸਿਮੂ।
ਨਹੀਂ, ਉਹ ਨਹੀਂ ਯਾਰ, ਉਹ ਮੈਚ ਨਹੀਂ ਹੋਣਾ ਐ ਵੀ ਹਰ ਚੀਜ਼ ਦਾ ਮੈਚ ਹੋ ਜਾਂਦਾ ਹੈ।
ਗ੍ਰੀਨ ਵੀ ਦੇਖ, ਡਾਰਕ।
ਹੂੰ।
ਹਰ ਚੀਜ਼ ਦਾ ਮੈਚ ਹੋ ਜਾਂਦਾ। ਆਹ ਲੱਗਿਆ ਹੋਇਆ ਇਹਦੇ ਉੱਤੇ।
ਨਹੀਂ, ਉਹੀ ਦੂਸਰਾ ਠਕ ਠਕ ਦੀ ਆਵਾਜ਼ ਵੀ ਆ ਰਹੀ ਹੈ।
ਉਹ ਖੜਕਦਾ। ਮੈਂ ਇੱਕ ਇੱਕ ਦੋ ਦੋ ਚੀਜ਼ਾਂ ਲੈ ਰਿਹਾ, ਕੋਈ ਜ਼ਿਆਦਾ ਨਹੀਂ, ਮਤਲਬ ਫਿਰ ਇੱਕਦਮ ਬੋਝ ਪੈ ਜਾਣਾ।
ਆਹ ਦੇਖਿਓ, ਆਹ ਪੀਸ।
ਹਾਂ, ਦੇਖਿਆ, ਫਿਰ ਪੀਸ ਆ ਗਿਆ ਖਰਾਬ, ਚੇਂਜ ਕਰੋ ਸਵੇਰੇ।
ਉਹ ਨਹੀਂ ਨਹੀਂ, ਪਹਿਨਣੇ ਨਾਲ ਕੀ ਹੁੰਦਾ?
ਚਲ ਥੋੜਾ ਥੋੜਾ ਜਿਹਾ ਹੀ ਆ।
ਤੇ ਇੱਕ ਆਹ ਸ਼ੂਜ਼ ਲਿਆਂਦੇ ਨੇ, ਉਹ ਇੱਧਰ ਕਰ ਸਿੱਧੇ, ਦਿਖਣ ਵੀ ਨਹੀਂ ਡਏ। ਇਹ ਵੈਸੇ ਹੀ ਇਹਨੇ ਸਿੰਪਲ ਪਾਉਣ ਨੂੰ ਲਿਆਂਦੇ ਨੇ।
ਛੱਡ ਦੀਦੀ, ਮੈਂ ਪਾਣੀ ਹੈ ਨਾ।
ਨਹੀਂ, ਇੱਕ ਤਾਂ ਤੁਹਾਨੂੰ ਇਹ ਉੱਚੇ ਵੀ ਨੇ, ਅਗਰ ਥੋੜਾ ਮੌਸਮ ਮੰਨ ਲਓ ਕਿ ਜ਼ਿਆਦਾ ਠੰਡ ਵਾਲਾ ਨਾ ਹੋਇਆ ਨਾ,
ਹਾਂ ਹਾਂ,
ਚਲ 0 2 ਡਿਗਰੀ
ਥੋੜਾ ਜਿਹਾ
ਫਿਰ ਪੈ ਜਾਣ,
ਸੈਲਸੀਅਸ ਪੈ ਜਾਣਗੇ।
ਮਤਲਬ ਆਪਣੇ ਆਪਣੇ ਜਿਹੋ ਜਿਹਾ ਮੌਸਮ ਹੋ ਗਿਆ, ਉਦੋਂ ਵੀ ਵਧੀਆ ਪਾਏ ਜਾਣਗੇ, ਕਿਉਂਕਿ ਉੱਚੇ ਵੀ ਨੇ।
ਫਿਰ ਪੈ।
ਇਹਦੇ 'ਚ ਇੱਥੇ ਇੱਥੇ ਬਰਫ਼ ਵੀ ਨਹੀਂ ਫਸਣ ਆਉਣੀ ਹੈ ਨਾ।
ਨਾਲੇ ਇੱਥੋਂ ਤੱਕ ਵਧੀਆ ਗਿੱਟੇ ਗੁੱਟੇ ਤੇ ਢੱਕੇ ਜਾਣਗੇ।
ਹਾਂ, ਨਾਲੇ ਵਾਟਰਪ੍ਰੂਫ ਵੀ ਨੇ।
ਨਹੀਂ, ਵਧੀਆ ਨੇ। ਇੱਧਰ ਦਮਨ ਦਾ ਦਿਲ ਕਰ ਰਿਹਾ ਮੈਂ ਵੀ ਲੈ ਲਾਂ।
ਹਾਂ।
ਕੋਈ ਗੱਲ ਨਹੀਂ, ਜਿੱਦਣ ਤੁਸੀਂ ਜਾਓਗੇ ਤੁਹਾਨੂੰ ਵੀ ਲੈ ਦਾਂਗੇ, ਠੀਕ ਹੈ। ਸਿਮਰਨ, ਇਹਨੇ ਖੁੱਲੇ ਕਰ ਦੇਣੇ ਤੁਹਾਡੇ ਬੂਟ।
ਦਮਨ ਨਾ ਪਲੀਜ਼। ਹਾਂ, ਐ ਥੋੜੀ ਹੁੰਦੇ ਨੇ ਮੰਮਾ, ਅੱਗੇ ਪਾਪਾ ਮੇਰੇ ਥੋੜੇ ਜਿਹੇ ਉਹ ਨੇ।
ਹਾਂ, ਇਹਦਾ ਪੈਰ ਬਹੁਤ ਭਾਰੀ, ਅਵਤਾਰ, ਇਹਦਾ ਪੈਰ ਭਾਰੀ ਏ।
ਹੂੰ।
ਆਹ ਦੇਖੋ, ਇੱਥੇ ਆਇਆ ਅੰਗੂਠਾ ਇੱਥੇ।
ਹਾਂ,
ਨਹੀਂ ਨਹੀਂ, ਲਾ ਦੋ ਪੁੱਤ, ਲਾ ਦੋ।
ਤੂੰ ਰਹਿਣ ਦੇ, ਪਲੀਜ਼ ਲਾ ਦੇ।
ਚਲ ਕੋਈ ਗੱਲ, ਪਾ ਕੇ ਦੇਖ ਲੈਂਦੇ, ਕੋਈ ਗੱਲ ਨਹੀਂ, ਇੱਕ ਵਾਰ ਉਹਨੂੰ ਵਿਚਾਰੇ ਨੂੰ ਚਾਅ ਪੂਰਾ ਕਰ ਲੈਂਦੇ।
ਚਲ ਪਾਲਾ ਪਾਲਾ ਹੁਣ।
ਇਹਨੂੰ ਕਾਲੇ ਲਿਆ ਕੇ ਆ ਦੇਖ। ਤੇ ਲਓ ਜੀ, ਆਪਾਂ ਪਹੁੰਚੇ ਹਾਂ ਡਕੈਲਥਨ ਤੇ ਇੱਥੋਂ ਕਰਨੀ ਆਪਾਂ ਨੇ ਸ਼ਾਪਿੰਗ। ਸਿਮਰਨ ਦੀ ਸ਼ਾਪਿੰਗ ਕਰਨੀ ਹੈ ਕੈਨੇਡਾ ਵਾਸਤੇ। ਤੇ ਇੱਧਰ ਕੁਲਵਿੰਦਰ ਸਾਈਕਲ ਲੈਣਾ। ਜਿਵੇਂ ਤੁਸੀਂ ਪਹਿਲਾਂ ਦੇਖਿਆ ਸੀ, ਥੋੜੀ ਬਹੁਤ ਸ਼ਾਪਿੰਗ ਕਰ ਲਈ ਤੇ ਅੱਜ ਫਿਰ ਸ਼ੂਜ਼ ਵਗੈਰਾ ਵੀ ਕਰਨ ਆਏ ਆ, ਦੇਖਦੇ ਹਾਂ ਕੁਝ ਮਿਲਦਾ ਕਿ ਨਹੀਂ। ਜੈਕਟ ਦੇਖ ਰਹੇ ਹਾਂ ਤੇ ਹੁਣ ਦੇਖਣਾ ਹੈ ਸਿਮਰਨ ਦੇ ਸਨੋ ਵਾਲੇ ਸ਼ੂਜ਼ ਜਿਹੜੇ ਸਿਮਰਨ ਨੇ ਕੈਨੇਡਾ ਪਾਣੇ ਨੇ।
ਉਹ ਵਧੀਆ ਲੱਗਿਆ ਤੈਨੂੰ ਦੁਪੱਟਾ?
ਸੂ
ਆਹਾ,
ਸੂ ਦੇਖਣੇ, ਸੂ।
ਸੂ ਸੂ ਨਾਲ ਮੂੰਹ ਐ ਕਰਨਾ ਐਦਾਂ।
ਹਾਂ,
ਇਹ ਬॉयਜ਼ ਲੁੱਕ ਆ ਗਈ ਕਹਿੰਦੇ,
ਕਿਹੜੀ
ਹਜੇ ਸਿਮਰਨ ਨੂੰ ਡਿਸਾਈਡ ਨਹੀਂ।
ਇਹ ਬॉयਜ਼ ਲੁੱਕ ਹੈ ਇਹ।
ਬॉयਜ਼ ਲੁੱਕ ਨੂੰ ਕੁਝ ਨਹੀਂ ਹੁੰਦਾ, ਪਾ ਲਓ, ਠੰਡ ਤੋਂ ਬਚੋਗੇ, ਸਨੋ ਤੋਂ।
ਸਾਈਜ਼ ਹੈਗਾ ਇਹਦੇ ਚ? ਸਾਈਜ਼ ਤਾਂ ਪੁੱਛਣਾ ਸੀ।
ਤੂੰ ਪੁੱਛ ਜਾ ਕੇ ਤੇਰੇ ਕੀ ਤਲੂਆ ਪਿਆ ਹੋਇਆ।
ਕੱਪੜਾ ਜਿਹਾ ਹੈ ਪੁੱਤ, ਇਹ ਕੱਪੜਾ ਜਿਹਾ ਹੈ, ਕੱਪੜਾ ਜਿਹਾ ਹੈ ਯਾਰ।
ਤੂੰ ਪੁੱਛਿਆ ਚੱਕ ਕੇ? ਨਹੀਂ, ਕੱਪੜਾ ਕੁਲਿੰਦਰ ਇਹ ਦੂਜਾ ਹੀ, ਇਹ ਹੋਰ ਹੀ ਕੱਪੜਾ ਹੈ।
ਰਾਜਾ ਵਿਚਾਰਾ ਉਹ ਹੀ ਲੈ ਗਿਆ ਸੀ ਟਿੰਬਰਲੈਂਡ ਦੇ ਹੀ ਹਨਾ।
ਹਾਂ, ਇਹਨੂੰ ਵੀ
ਰਾਜਾ ਰਾਜਾ ਮੇਰੇ ਵੀ ਫਿਰ ਇਹੀ ਵਧੀਆ। ਹੋਰ ਤਾਂ ਇਹ ਤਾਂ ਕਹਿੰਦੇ ਕਿ ਤੂੰ ਕਾਹਤੋਂ ਵੀ ਤੈਨੂੰ ਬਾਹਰੋਂ ਦਵਾ ਦਿੰਦੇ ਆ।
ਉੱਥੇ ਸਨੋ ਘੱਟ ਪੈਂਦੀ ਸੀ, ਉੱਥੇ ਸਨੋ ਘੱਟ ਪੈਂਦੀ, ਤੇਰੇ ਸਨੋ ਜ਼ਿਆਦਾ ਪੈਂਦੀ ਹੈ।
ਇਹਦੇ ਸੁਣਾਓ ਜ਼ਿਆਦਾ। ਤੂੰ ਜਾ ਕੇ ਕਹਿ ਕੇ ਆ ਉਹਨਾਂ ਨੂੰ ਭੱਜ ਕੇ ਪੁੱਤ, ਤੂੰ ਠੰਡੇ ਗਰਮੀ ਹੁੰਦੇ ਘੰਟਾ ਘੰਟਾ।
ਉਹਨੇ ਕਿਹਾ, ਕਹਿੰਦਾ ਉੱਪਰ ਤੱਕ ਲਈ।
ਦਿਖਾ ਇੱਧਰ। ਅਮਨ ਨੂੰ ਪਤਾ, ਅਮਨ ਕਹਿੰਦੀ ਪਿੰਨੀਆਂ ਠਰ ਜਾਂਦੀਆਂ ਨੇ।
ਨਹੀਂ ਆ ਇੱਥੇ ਮੁੜ ਕੇ ਨਾ ਤੁਸੀਂ ਵੇਖਿਓ, ਨੋਟ ਕਰੋ, ਠੰਡ ਚੜ ਜੇ ਨਾ ਇੱਥੇ ਤੇ ਕਿੰਨੀ ਟਾਈਮ ਤੱਕ ਲੱਤਾਂ ਗਰਮ ਨਹੀਂ ਹੁੰਦੀਆਂ ਹੈਗੀਆਂ।
ਚਲੋ ਦੇਖਦੇ ਹਾਂ ਕੀ
ਯਾਰ ਇੱਥੇ ਸਟਾਫ ਹੀ ਨਹੀਂ ਕੋਈ, ਉਧਰ ਸਾਰੇ ਸਟਾਫ ਹੈ।
ਕੋਈ ਨਾ ਹੋ ਗਿਆ।
ਆ। ਮੈਂ ਵੀ ਲੈ ਲਾਂ ਇੱਕ ਜੋੜਾ।
ਤੂੰ ਵੀ ਲੈ। ਮੈਂ
ਆ ਜਿਹੜਾ ਆਇਆ ਤਾਂ ਪਸੰਦ ਹੈ, ਪਰ ਇਹ 'ਚ ਸਾਈਜ਼।
ਅੱਛਾ, ਆਹ ਜਿਹੜੀ ਆ ਪਿੰਕ ਜਿਹੇ ਰੰਗ ਦੀ ਜਿਹੜੀ ਆਹ ਵਾਲੀ, ਆਹ ਵਾਲੀ, ਆਹ ਵਾਲੀ, ਇਹ 'ਚ ਸਾਈਜ਼ ਨਹੀਂ ਹੈਗਾ।
ਅਰੇ ਇਹ ਨਹੀਂ ਆ ਜਿਹੜੀ ਪਰੇ ਦਫਾ ਹੋ ਆ ਵਾਲੀ। ਹਾਂ, ਇਹ 'ਚ ਸਾਈਜ਼ ਨਹੀਂ ਹੈਗਾ, ਲੰਬੜ ਨਹੀਂ ਹੈਗਾ। ਪਾਪਾ ਪੂਰੀ ਟੈਨਸ਼ਨ 'ਚ ਨੇ ਕਿ ਪਾਪਾ ਦੀ ਧੀ ਨੇ ਜਾਣਾ। ਪਾਪਾ ਪੂਰੀ ਟੈਨਸ਼ਨ 'ਚ, ਨਾਲੇ ਪੈਸੇ ਲਾ ਰਹੇ, ਨਾਲ ਟੈਨਸ਼ਨ।
ਉੱਥੇ ਬੱਚਾ ਉੱਥੇ ਜਾ ਕੇ ਔਖਾ ਨਾ ਹੋਵੇ ਕਿਸੇ ਗੱਲੋਂ।
ਹਾਂ, ਖੜਾ ਹੋ ਕੇ ਦਿਖਾ। Snow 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 shoes, snow shoes.
ਹਾਂ, ਤੁਰਨ ਚ ਤਾਂ ਨਹੀਂ ਕੋਈ problem ਸੀ, ਮੈਂ ਤੁਰ ਕੇ ਦੇਖ।
ਤੁਰ ਕੇ ਦੱਸ ਕੋਈ ਪ੍ਰੋਬਲਮ?
ਮੈਨੂੰ ਐ ਲੱਗਦਾ ਆ ਪੈਰ ਵੱਡਾ ਤੇ ਛੋਟਾ ਉਰਲਾ। ਹਾਂ, ਉਹ ਵੱਡਾ ਪਰਲਾ, ਇਧਰਲਾ ਛੋਟਾ।
ਨਾਲ ਲੱਖ ਲੋ ਦੋਨੇ ਪੈਰ।
ਅਮਨ, ਤੈਨੂੰ ਲੱਗਣ ਡਿਆ ਦੇਖ।
ਲਾਈਟ ਵੇਟ ਲੱਗ ਰਹੀ ਹੈ,
ਉਹ ਪਰਲਾ ਵੱਡਾ ਲੱਗਣ ਡਿਆ।
ਹਾਂ, ਪਰਲਾ ਵੱਡਾ ਲੱਗਣ ਡਿਆ।
Light weight.
ਇਹ ਚੀਜ਼ ਅੱਛੇ ਨਹੀਂ।
ਸਾਈਡ 'ਤੇ ਹੋ ਜਾ ਬੱਚੇ।
ਸਿਮੂ ਦੱਸ। ਸਿਮੂ ਡਬਲ ਮਾਈਂਡਡ ਆ ਜੇ ਇਹ।
ਹੂੰ
ਇਹ ਜਦੋਂ ਇੱਥੋਂ ਬਾਹਰ ਨਿਕਲ ਕੇ ਕਹਿਣਾ ਸੀ, ਹਾਂ ਮੰਮਾ ਉਹ ਠੀਕ ਸੀ।
ਹੂੰ ਕੈਨੇਡਾ ਜਾ ਕੇ ਪਤਾ ਲੱਗਣਾ ਅਸਲੀ ਹੈ।
ਅਸਲੀ ਕਹਾਣੀ ਦਾ ਤਾਂ ਉੱਥੇ ਪਤਾ ਲੱਗ।
ਸਾਈਜ਼ ਦੇਖ ਲਓ ਪੁੱਤ, ਤਾਂ ਸਾਈਜ਼ ਲੱਗਿਆ ਹੋਣਾ।
ਹਾਂ, ਸਾਈਜ਼ ਲੱਗਿਆ ਹੋਣਾ, ਉਲਟੀ ਸਾਈਡ ਵੀ ਹੋਣਾ ਤੇ ਫਿਰ ਇੱਥੇ ਦੇਖ ਉੱਪਰ ਜਿਹੜਾ ਲੱਗਾ ਟੈਗ।
ਕਿਸੇ ਨੂੰ ਪੁੱਛੋ ਬੱਚੇ।
ਹਾਂ, ਸੇਮ ਹੈ।
ਨਾ ਤੁਸੀਂ ਤਾਂ ਮੈਨੂੰ ਪਰਸ ਨਹੀਂ ਲੈਂਦੇ ਰਹੇ, ਆਪ ਤੁਸੀਂ ਐਨਕਾਂ ਲੈ ਰਹੇ ਹੋ। ਹੈਂ?
ਆਈ ਨਾਲ ਪਰਸ ਦੇਖਣ ਆਈ ਹਾਂ।
ਮੈਂ ਤਾਂ ਪਾ ਕੇ ਦੇਖਿਆ ਵੀ ਮੈਨੂੰ ਜੱਚਦੀ ਇਹ ਚੀਜ਼।
ਅੱਛਾ,
ਜੱਚੀ ਨਹੀਂ ਹੈਗੀ, ਰਹਿਣ ਦੋ।
ਚਲੋ ਜੀ, ਹੁਣ ਸਿਮਰਨ ਦਾ ਪਰਸ ਲੈਣ ਆਇਆ ਤੇ ਨਾਲ ਲੈਣ ਆਏ ਆ ਆਪਾਂ ਗੋਗਲਸ। ਤੇ ਚੈੱਕ ਕਰੇ, ਇਹ ਪਰਸ ਨਾਲ ਲੈ ਕੇ ਜਾਣਾ ਸਿਮਰਨ ਨੇ। ਹੌਲੀ ਤੁਰੋ। ਕਿੱਥੋਂ ਲਿਆ ਸੀ ਬਰਗਰ ਸਿਮਰਨ? ਆ ਉੱਥੇ ਗਲੀ 'ਚ ਹੀ ਨੇ ਕਹਿੰਦੇ ਅਸੀਂ। ਅਵਤਾਰ, ਕੈਨੇਡਾ ਦੀ ਕੁੜੀ ਦੀ ਸ਼ਾਪਿੰਗ ਕਰਕੇ ਜੇਬ ਢਿੱਲੀ ਹੋ ਗਈ।
ਹਾਂ।
ਤੇ ਲਓ ਜੀ, ਸਿਮਰਨ ਦੀ ਸ਼ਾਪਿੰਗ ਕਰਕੇ ਹੁਣ ਚੱਲੇ ਅਸੀਂ ਵਾਪਸ। ਤੇ ਬਾਕੀ ਜਿਹੜਾ ਸਮਾਨ ਹੈ ਜਿਹੜਾ ਨਹੀਂ ਦਿਖਾਇਆ ਨਾ, ਉਹ ਤੁਹਾਨੂੰ ਅਸੀਂ ਘਰ ਜਾ ਕੇ ਦਿਖਾਵਾਂਗੇ ਸਾਰਾ। ਤੇ ਬਾਕੀ ਦੇਖਣਾ ਜਿਹੜੀ ਸ਼ਾਪਿੰਗ ਰਹਿੰਦੀ ਹੈ, ਬਸ ਵਲੌਗ ਦੇ ਵਿੱਚ ਬਣੇ ਰਹੋ, ਉਹ ਵੀ ਜਲਦੀ ਦਿਖਾਵਾਂਗੇ। ਹੁਣ ਕਿੱਦਣ ਜਾਂਦੇ ਆ। ਇੱਧਰ ਤੁਸੀਂ ਸਿਮੂ ਦੇਖ ਸਕਦੇ, ਕੈਨੇਡਾ ਜਾਣ ਲਈ ਜਿਹੜਾ ਇਹਨੇ ਕੋਟ ਲਿਆ ਨਾ, ਇੱਕ ਲਿਆ ਇਹਨੇ ਆਰਮੀ ਕੋਟ, ਕਹਿੰਦੀ ਮੈਂ ਇਹ ਲੈਣੀ, ਇੱਕ ਆਰਮੀ ਕੈਪ ਲਈ ਹੈ।
ਮੈਂ ਸਪੈਸ਼ਲ ਆਰਮੀ ਵਾਲੀ ਦੁਕਾਨ ਤੋਂ ਲੈ ਕੇ ਆਈ ਆ।
ਹਾਂ, ਸਪੈਸ਼ਲ ਜਿਹੜੀ ਉਹ ਦੁਕਾਨ ਨਹੀਂ ਹੁੰਦੀ ਆਰਮੀ ਕੈਂਟ ਕੋਲ, ਉੱਥੋਂ ਲਿਆਂਦਾ ਇਹ।
ਬਹੁਤ ਸੋਹਣਾ ਲੱਗ ਰਿਹਾ ਮੇਰੇ ਪੁੱਤ ਨੂੰ। ਤੇ ਇੱਧਰ ਸਾਰਾ ਇਹਦੇ ਸਮਾਨ ਦੀ ਜਿੰਨੀ ਸ਼ਾਪਿੰਗ ਕੀਤੀ ਸਾਰਾ ਇੱਥੇ ਰੱਖਿਆ ਹੋਇਆ, ਹੌਲੀ ਹੌਲੀ ਹੁਣ ਸੈਟਿੰਗ ਕਰਾਂਗੇ। ਤੇ ਭਾਂਡੇ ਭੁੰਡੇ ਨੇ ਸਾਰੇ, ਤੇ ਜਿੱਦਣ ਪੈਕਿੰਗ ਕਰਾਂਗੇ ਉਹ ਦਿਖਾਵਾਂਗੇ ਸਾਰਾ ਤੁਹਾਨੂੰ। ਤੇ ਇੱਧਰ ਸਾਰਾ ਸਮਾਨ ਹੈ। ਇੱਧਰ ਸਿਮਰਨ ਦਾ ਸਾਰਾ ਸਮਾਨ ਪਿਆ, ਸੌਕਸ, ਕਰੀਮਾਂ, ਹੈਂਕੀ, ਗਲਵਸ ਤੇ ਪਤਾ ਬੋਰੋ ਪਲੱਸ ਸਿਮਰਨ ਕਹਿੰਦੀ ਲੈ ਕੇ ਜਾਣੀ ਹੈ। ਉਧਰ ਕੈਪ ਪਈਆਂ ਨੇ, ਇਹ ਸਟ੍ਰਿਪਸ ਦੂਜੀਆਂ ਵੀ ਨੇ ਪਤੇ ਨਾਲ ਪਲਾਸਟਿਕ ਦੀਆਂ। ਕਾਟਨ ਦੀਆਂ ਸੌਕਸ ਨੇ ਕੁਛ, ਤੇ ਇੱਕ ਦਰਜਨ ਆਪਾਂ ਨੇ ਲੈ ਕੇ ਦਿੱਤੀਆਂ ਨੇ ਇਹਨੂੰ ਗਰਮ ਵੂਲਨ ਦੀਆਂ ਸੌਕਸ। ਆ ਖੋਲੀ ਵਿੱਚ।
ਇਹ ਤਾਂ ਬੋਲਣ ਦੀ।
ਹਾਂ, ਤੇ ਇਹ ਲੈ ਕੇ ਦਿੱਤੇ ਆਪਾਂ ਇਹਦੇ ਆਪਣੇ ਜਿਵੇਂ ਲੈਗੀ ਦੇ ਨੀਚੇ ਆਹ ਪਾਉਣ ਨੂੰ, ਜਿਹਨੂੰ ਗੋਡੇ ਨਹੀਂ ਆਪਾਂ ਕਹਿੰਦੇ, ਉਹ ਨੇ ਇਹ। ਤੇ ਜਿੱਦਣ ਪੈਕਿੰਗ ਕਰਾਂਗੇ ਉਦੋਂ ਸਾਰਾ ਸਮਾਨ ਦਿਖਾਵਾਂਗੇ। ਇਧਰ ਨਾ ਪਿਓ ਨੂੰ ਧੀ ਦੀ ਟੈਨਸ਼ਨ ਹੋ ਰਹੀ ਕੈਨੇਡਾ ਜਾਣ ਦੀ ਕਿ ਉਹ ਰਜਾਈ ਪੈਕ ਹੋ ਜੂਗੀ, ਉਹ ਰਜਾਈ ਵਿੱਚ ਟੈਚੀ ਦੇ ਪੈ ਜੂਗੀ। ਤੇ ਉਹ ਰਜਾਈ ਦੇਖੋ ਵੈਕਿਊਮ ਕਰਾ ਕੇ ਪੈਣੀ ਹੈ, ਤੁਸੀਂ ਕਿਉਂ ਨਹੀਂ ਸਮਝਦੇ ਹੈ?
ਰਜਾਈ ਡਬਲ ਆ ਉਹ।
ਡਬਲ ਵੈਕਿਊਮ ਹੋ ਜਾਣੀ, ਉਹ ਕਹਿੰਦੇ 4 ਕਿਲੋ weight ਰਹਿ ਜਾਏਗਾ, ਟੈਨਸ਼ਨ ਨਾ ਲਓ। ਤੇ ਜਿੱਦਣ ਵੈਕਿਊਮ ਹੋਈ ਉਹ ਵੀ ਤੁਹਾਨੂੰ, ਅਰੇ ਨਹੀਂ ਟੈਚੀ ਕੇਸ ਜਿੰਨੀ ਕੋਈ ਨਾ, ਮੈਂ ਜਿੱਦਣ ਪੈਕਿੰਗ ਕੀਤੀ ਤੁਹਾਨੂੰ ਵਲੌਗ 'ਚ ਦਿਖਾਵਾਂਗੀ ਹਨਾ, ਤੇ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹ ਗੱਲ ਸਹੀ ਸੀ ਕਿ ਨਹੀਂ।
ਟੇਚੀ ਕੇ ਜਿੰਨੀ ਤਾਂ ਰਜਾਈ ਆ ਦੇਖਣ ਨੂੰ ਇਸ ਟਾਈਮ।
ਉਹਨਾਂ ਨੇ ਆਪ ਕਿਹਾ ਕਿ ਸਾਡੇ ਕੋਲ ਡੇਲੀ ਜਾਂਦਾ 4 ਕਿਲੋ weight, ਵੱਧ ਤੋਂ ਵੱਧ 4 ਕਿਲੋ। ਦੋ ਬੈੱਡ ਸ਼ੀਟਾਂ ਨੇ ਗਰਮ ਤੇ ਇੱਕ ਦੂਜੀ ਬੈੱਡ ਸ਼ੀਟ ਕਾਟਨ ਦੀ ਐਂ ਪੈ ਜਾਣੀ।
ਹੂੰ
ਉਹ ਕਹਿੰਦੇ ਸਾਰੀ ਕਾਟਨ ਦੀ ਬੈੱਡ ਸ਼ੀਟ 'ਚ ਸਾਰਾ ਕੁਝ ਲਵੇਟ ਕੇ ਵਿੱਚ ਰੱਖ ਦਿਓ ਬੈੱਡ ਸ਼ੀਟ, ਬਸ। ਸਮਝ ਗਏ? ਸਮਝ ਗਏ? ਟੈਚੀ 'ਚ ਬੈੱਡ ਸ਼ੀਟ ਵਿਛਾ ਕੇ ਨਾ ਕਾਟਨ ਦੀ, ਤੇ ਉਹਦੇ ਉੱਤੇ ਸਮਾਨ ਰੱਖ ਕੇ ਤੇ ਚਾਦਰ ਉੱਤੇ ਦੇ ਦਿਓ, ਸਮਾਨ ਖਿੱਲਰਦਾ ਨਹੀਂ।
ਹੂੰ।
ਤੇ ਦੂਜੀਆਂ ਜਿਹੜੀਆਂ ਨੇ ਗਰਮ ਤੇ ਰਜਾਈ ਉਹ ਪੈਕ ਹੋ ਜਾਣੀ, ਉਹ ਵੈਕਿਊਮ ਹੋ ਜਾਣੀ। ਪਿਓ ਨੂੰ ਜ਼ਿਆਦਾ ਟੈਨਸ਼ਨ ਹੋ ਰਹੀ ਧੀ ਨਾਲ। ਤੇ ਦਮਨ ਉਧਰ ਨਾ ਮੇਰਾ ਪੁੱਤ ਟੈਨਸ਼ਨ 'ਚ ਆ ਕਿ ਭੈਣ ਨੇ ਤੁਰ ਜਾਣਾ ਤੇ ਮੈਂ ਇਕੱਲੀ ਨੇ ਰਹਿ ਜਾਣਾ।
ਮੈਨੂੰ ਨੀ ਟੈਨਸ਼ਨ ਮੈਨੂੰ ਕੋਈ ਖਿੱਚ ਜਾਵੇ।
ਲੈ ਆ ਦੇਖ ਲਓ, ਮੁੜ ਕੇ ਰੋਣਾ ਤੂੰ ਅੱਖਾਂ 'ਚ ਘਸੁੰਨ ਲੈ ਲੈ ਕੇ ਵੇਖ ਲਈ ਭਾਵੇਂ।